Tatto ਬਣਾਉਣ ਵਾਲੇ ਸਾਵਧਾਨ, ਹੋ ਸਕਦਾ ਹੈ ਵੱਡਾ ਨੁਕਸਾਨ, America ਨੇ ਕੀਤਾ ਹੈ ਅਧਿਐਨ। ਅਕਸਰ ਤੁਸੀਂ ਲੋਕਾਂ ਨੂੰ ਸਰੀਰ ਦੇ ਵੱਖ-ਵੱਖ ਹਿੱਸਿਆਂ ਤੇ ਵੱਖ-ਵੱਖ ਪ੍ਰਕਾਰ ਦੇ Tatto ਬਣਾਉਂਦੇ ਹੋਏ ਵੇਖਿਆ ਹੋਵੇਗਾ। ਅਜਿਹੇ ਵਿੱਚ ਕੁਝ ਲੋਕ ਉਹ ਵੀ ਨੇ ਜੋ ਵੱਖ-ਵੱਖ ਰੰਗਾਂ ਦੇ ਵੀ Tatto ਬਣਵਾਉਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਸ ਸ਼ੌਂਕ ਦੇ ਨਾਲ ਉਹ ਇਹ Tatto ਬਣਾ ਰਹੇ ਨੇ, ਇਹ ਸ਼ੌਂਕ ਅੱਗੇ ਜਾ ਕੇ ਮਹਿੰਗਾ ਪੈ ਸਕਦਾ ਹੈ। ਜੀ ਹਾਂ, ਦਰਅਸਲ America ਦੇ ਵਿੱਚ ਹੋਏ ਇੱਕ ਅਧਿਐਨ ਤੋਂ ਪਤਾ ਲੱਗਿਆ ਹੈ ਕਿ ਸ਼ੌਕੀਆ ਤੌਰ ਤੇ ਜੋ ਲੋਕ Tatto ਬਣਾਉਂਦੇ ਨੇ, ਉਹਨਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਇਹ Tatto ਅੱਗੇ ਜਾ ਕੇ ਉਹਨਾਂ ਦੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਹ Tatto ਦੇ ਵਿੱਚ ਸਿਆਹੀ 'ਚ ਜੋ ਮਿਸ਼ਰਣ ਮੌਜੂਦ ਹੁੰਦੇ ਨੇ, ਉਹ ਤੁਹਾਡੀ ਸਿਹਤ ਵਾਸਤੇ ਸਹੀ ਨਹੀਂ ਹੁੰਦੇ। ਦੱਸਿਆ ਜਾਂਦਾ ਹੈ ਕਿ Tatto ਦੀ ਸਿਆਹੀ ਦੇ ਵਿੱਚ ਮੌਜੂਦ 45 ਅਜਿਹੇ ਮਿਸ਼ਰਣ ਹੁੰਦੇ ਨੇ ਜੋ ਸੂਚੀਬੱਧ ਨਹੀਂ ਹੁੰਦੇ ਤੇ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦੇ ਨੇ, ਜਿਸ ਨਾਲ ਸਰੀਰ ਦਾ cancer ਤਾਂ ਹੋ ਹੀ ਸਕਦਾ ਹੈ, ਬਲਕਿ ਇਹ ਗੁਰਦਿਆਂ ਵਾਸਤੇ ਅਤੇ ਤੁਹਾਡੇ ਦਿਮਾਗ ਵਾਸਤੇ ਵੀ ਸਹੀ ਨਹੀਂ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਸਿਆਹੀ ਦੇ ਨਾਲ ਬੱਚਿਆਂ ਦੀ ਦਿਮਾਗੀ ਪ੍ਰਣਾਲੀ ਦੇ ਵਿੱਚ ਬਹੁਤ ਕੁਝ ਵਾਪਰ ਸਕਦਾ ਹੈ ਅਤੇ ਇਹ ਨਪੁੰਸਕਤਾ ਦਾ ਵੀ ਕਾਰਨ ਬਣ ਸਕਦੀ ਹੈ। ਹਾਲਾਂਕਿ ਇਹ ਖਤਰਾ ਹੈ ਜੋ ਕੁਝ ਅਸ਼ੁੱਧੀਆਂ ਖੂਨ ਦੇ ਪ੍ਰਵਾਹ ਵਿੱਚ ਆਪਣਾ ਰਸਤਾ ਬਣਾ ਸਕਦੀਆਂ ਨੇ, ਪੂਰੇ ਸਰੀਰ ਦੇ ਵਿੱਚ ਫੈਲ ਸਕਦੀਆਂ ਨੇ ਤੇ ਫਿਰ ਉਸ ਦੇ ਬਾਅਦ ਖੂਨ ਦੇ ਰਾਹੀਂ ਹੀ ਅੰਗਾਂ ਨੂੰ ਸੰਭਾਵੀ ਤੌਰ ਤੇ ਬਹੁਤ ਨੁਕਸਾਨ ਵੀ ਪਹੁੰਚਾ ਸਕਦੀਆਂ ਨੇ। ਇਸ ਦੇ ਮਾੜੇ ਪ੍ਰਭਾਵ ਇਹ ਵੀ ਹੁੰਦੇ ਨੇ ਕਿ ਪੇਟ ਫੁੱਲ ਜਾਂਦਾ ਏ, ਪੇਟ ਦੇ ਵਿੱਚ ਕੜਵੱਲ ਉੱਠਦੇ ਨੇ, ਦਸਤ ਲੱਗਦੇ ਨੇ, ਪੇਟ ਦੇ ਵਿੱਚ ਸੁਜਨ ਆ ਜਾਂਦੀ ਏ ਜਾਂ ਫਿਰ ਗੁੱਦੇ ਦੇ ਵਿੱਚ ਖੂਨ ਦੀ ਕਮੀ ਹੋ ਜਾਂਦੀ ਏ। ਚਮੜੀ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਇਹ ਰਸਾਇਣਕ ਫੇਫੜਿਆਂ ਅਤੇ ਜਿਗਰ ਦੇ ਨਾਲ-ਨਾਲ ਗੁਰਦੇ ਅਤੇ ਨਸਾਂ ਨੂੰ ਵੀ ਬਹੁਤ ਨੁਕਸਾਨ ਪਹੁੰਚਾਉਂਦੇ ਨੇ। Tatto ਚਮੜੀ ਦੀ ਰੁਕਾਵਟ ਨੂੰ ਤੋੜਨ ਕਾਰਨ ਚਮੜੀ ਨੂੰ ਸੰਕਰਮਣ ਦਾ ਸ਼ਿਕਾਰ ਬਣਾਉਂਦੇ ਨੇ। ਜਿਸ ਦੇ ਸਰੀਰ ਤੇ Tatto ਬਣੇ ਹੁੰਦੇ ਨੇ, ਅਜਿਹੇ ਹਾਲਾਤ ਪੈਦਾ ਹੁੰਦੇ ਨੇ ਕਿ ਉਹਨਾਂ ਨੂੰ ਇਨਫੈਕਸ਼ਨਸ ਵੱਧ ਹੁੰਦੀਆਂ ਨੇ। ਕਈ ਵਾਰ ਲੋਕ ਵੱਖ-ਵੱਖ ਰੰਗਾਂ ਦੇ Tatto ਬਣਾਉਂਦੇ ਨੇ ਤੇ ਉਹਨਾਂ ਹੀ ਰੰਗਾਂ ਤੋਂ ਲੋਕਾਂ ਨੂੰ ਐਲਰਜੀ ਹੋ ਜਾਂਦੀ ਹੈ ਤੇ ਸਰੀਰ ਦੇ ਉੱਤੇ ਧੱਫੜ ਹੋ ਜਾਂਦੇ ਨੇ। ਇਹ ਵੀ ਦੱਸਿਆ ਜਾਂਦਾ ਹੈ ਕਿ ਜੇਕਰ ਕਿਸੇ ਨੇ MRI ਕਰਵਾਉਣੀ ਹੋਵੇ ਤੇ ਸਰੀਰ ਤੇ Tatto ਬਣੇ ਹੋਣ, ਤਾਂ ਅਜਿਹਾ ਸੰਭਵ ਹੁੰਦਾ ਹੈ ਕਿ MRI ਦੇ ਵਿੱਚ ਸਪਸ਼ਟ ਤਸਵੀਰਾਂ ਨਹੀਂ ਆਉਂਦੀਆਂ, ਕਿਉਂਕਿ Tatto ਉਹਨਾਂ ਤਸਵੀਰਾਂ ਨੂੰ ਬਣਨ ਤੋਂ ਰੋਕ ਦਿੰਦੇ ਨੇ।